ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਇੱਕ ਛੋਟੀ ਜਿਹੀ ਬਾਤ ਲੈ ਕੇ ਆਈ ਹਾਂ। ਇੱਕ ਪਿੰਡ ਦੇ ਵਿੱਚ ਨਾ ਇੱਕ ਖੱਤਰੀਆਂ ਦਾ ਘਰ ਸੀ ਤੇ ਉਹ ਸਰਾਧਾਂ ਨੂੰ ਹਰੇਕ ਹੀ, ਵੈਸੇ ਤਾਂ ਹੁਣ ਅੱਜ ਕੱਲ੍ਹ ਤਾਂ ਜ਼ਿਮੀਂਦਾਰ ਵੀ ਸਰਾਧ ਪਾਉਂਦੇ ਨੇ, ਪਰ ਅੱਗੇ ਆਮ ਤੌਰ 'ਤੇ ਬਾਹਮਣ ਤੇ ਬਾਣੀਏ ਇਹ ਲੋਕ ਹੀ ਪਾਉਂਦੇ ਹੁੰਦੇ, ਜਿਹੜੇ ਹਿੰਦੂ ਹੁੰਦੇ। ਤਾਂ ਉਹ ਭਾਈ ਜਿਹੜੀ ਉਹਨਾਂ ਦੀ ਬੁੜੀ ਸੀ, ਉਹਦੇ ਤਿੰਨ ਪੁੱਤ ਸੀ, ਖੱਤਰੀਆਂ ਦੀ ਬੁੜੀ ਸੀ। ਉਹ ਬੁੜੀ ਬਹੁਤ ਕੰਜੂਸ ਸੀ। ਦੋ ਪੁੱਤ ਉਹਦੇ ਵਿਆਹੇ ਹੋਏ ਸੀ, ਇੱਕ ਕੁਆਰਾ ਸੀ ਹਲੇ। ਪੁੱਤਾਂ ਨੂੰ ਤਾਂ ਸ਼ਹਿਰ ਭੇਜ ਦਿੰਦੀ ਵੀ ਕੰਮ ਕਰੋ। ਉਹ ਇੱਕ ਮਹੀਨੇ ਬਾਅਦ ਤਨਖਾਹ ਮਿਲਦੀ, ਪੈਸੇ ਫੜਾਉਣ ਆਉਂਦੇ ਹੁੰਦੇ। ਤੜਕੇ ਨੂੰ ਫੇਰ ਤੋਰ ਦਿੰਦੀ ਉਹਨਾਂ ਨੂੰ ਵੀ ਜਾਓ, ਕਮਾਓ ਜਾ ਕੇ, ਘਰੇ ਰਹਿ ਕੇ ਕੀ ਕਰਨਾ। ਪੈਸਿਆਂ ਨੂੰ ਜਮ੍ਹਾਂ ਕਰੀ ਜਾਂਦੀ। ਤੇ ਘਰੇ ਨੂੰਹਾਂ ਤੀਆਂ ਜਿਹੜੀਆਂ ਦੋ, ਉਹਨਾਂ ਨੂੰ ਦਾਲ ਸਬਜ਼ੀ ਵੀ ਨਾ ਧਰਨ ਦਿੰਦੀ, ਕਹਿ ਦਿੰਦੀ, "ਅਚਾਰ ਕਾਹਦੇ ਵਾਸਤੇ, ਇਹਦੇ ਨਾਲ ਰੋਟੀ ਖਾਓ।" ਚਰਖਾ ਤੜਕੀ ਡਹਾ ਦਿੰਦੀ ਦੋਹਾਂ ਨੂੰ, ਕੱਤੀ ਜਾਓ ਸਾਰਾ ਦਿਨ। ਫਿਰ ਉਹ ਕੱਤਦੀਆਂ, ਅਟੇਰਦੀਆਂ, ਅਟੇਰ ਕੇ ਫਿਰ ਉਹ ਸੂਤ ਮੇਲਦੀਆਂ, ਮੇਲਿਆ ਹੋਇਆ ਸੂਤ ਫਿਰ ਉਹ ਪੰਡ ਬੰਨ੍ਹ ਕੇ ਸ਼ਹਿਰ ਵੇਚ ਕੇ ਆਉਂਦੀ, ਪੈਸੇ ਲਿਆ ਕੇ ਉਹ ਵੀ ਗੁੜਪ ਕਰ ਲੈਂਦੀ। ਤਾਂ ਉਹ ਬੜਾ ਦੁਖੀ ਹੁੰਦੀਆਂ ਵੀ ਲੈ ਸ਼ਹਿਰ ਗਈ ਆ, ਕੋਈ ਖਾਣ ਪੀਣ ਨੂੰ ਵੀ ਨਹੀਂ ਲਿਆ ਕੇ ਦਿੰਦੀ, ਵੀ ਪੇਕਿਆਂ ਦੇ ਘਰੇ ਜਿਹੜਾ ਕੁਛ ਖਾ ਲਿਆ ਖਾ ਲਿਆ, ਤਾਂ ਦਾਲ ਪਾਣੀ ਵੀ ਨਹੀਂ ਦਿੰਦੀ ਖਾਣ, ਇੰਨੀ ਕੰਜੂਸ ਹੈ। ਉਹ ਉਹ ਤੋਂ ਦੁਖੀ ਬਹੁਤ। ਤਾਂ ਹੁਣ ਭਾਈ ਉਹਨੇ ਤੀਜਾ ਮੁੰਡਾ ਵੀ ਵਿਆਹ ਲਿਆ। ਉਹ ਜਿਹੜਾ ਤੀਜਾ ਵਿਆਹਿਆ, ਉਹ ਕੁੜੀ ਥੋੜ੍ਹੀ ਜਿਹੀ ਪੜ੍ਹੀ ਹੋਈ ਤੀ, ਨਾਲੇ ਉਹ ਕੁੜੀ ਸੀ ਚੁਸਤ, ਚਲਾਕ, ਹੁਸ਼ਿਆਰ। ਉਹਨੇ ਜਦੋਂ ਆ ਕੇ ਮਾਹੌਲ ਦੇਖਿਆ, ਉਹ ਤਾਂ ਵਿਆਹ ਹੋਇਆ, ਉਹਨੇ ਤਾਂ ਦੂਜੇ ਦਿਨ ਹੀ ਮੁੰਡਾ ਕੰਮ ਤੇ ਉਹ ਵੀ ਫੇਰ ਭੇਜ ਦਿੱਤੇ ਤਿੰਨੇ। ਕਹਿੰਦੀ, "ਘਰੇ ਬਹਿ ਕੇ ਕੀ ਕਰਨਾ?" ਕਹਿੰਦੀ, "ਮਹੀਨੇ ਨੂੰ ਆਇਓ ਤਨਖਾਹ ਲੈ ਕੇ।" ਉਹ ਬੜੀ ਦੁਖੀ, ਜਿਹਦਾ ਨਵਾਂ ਵਿਆਹ ਹੋਇਆ। ਕਹਿੰਦੀ ਵੀ ਮੈਨੂੰ ਤਾਂ ਇਹਨੇ ਕੋਈ ਗੱਲਬਾਤ ਵੀ ਨਹੀਂ ਉਹਨਾਂ ਦੇ ਨਾਲ ਕਰਨ ਦਿੱਤੀ, ਵੀ ਪਤਾ ਨਹੀਂ ਕਿਹੋ ਜਿਹਾ ਸੁਭਾਅ ਹੈ ਉਹਦਾ, ਕਿਹੋ ਜਿਹਾ ਨਾ। ਚਲੋ ਜੀ, ਪਹਿਲਾਂ ਦੋ ਚਰਖੇ ਤੇ ਹੁਣ ਤਿੰਨ ਡਹਾ ਤੇ। ਕਹਿੰਦੀ, ਕੱਤੀ ਜਾਓ ਦਿਨ ਰਾਤ। ਤਾਂ ਹੁਣ ਉਹ ਦੂਜੀਆਂ ਵੱਡੀਆਂ ਉਹਨੂੰ ਛੋਟੀ ਨੂੰ ਸਾਰੀ ਕਹਾਣੀ ਸੁਣਾਉਂਦੀਆਂ ਨੇ ਵੀ ਇਹ ਤਾਂ ਇਹੀ ਜਿਹੀ ਹੈ, ਦਾਲ ਪਾਣੀ ਇਹਨੇ ਕਦੇ ਨਹੀਂ ਧਰਨ ਦਿੱਤਾ। ਹੋਰ ਚੀਜ਼ ਤਾਂ ਕਦੇ, ਕਹਿੰਦੀਆਂ, ਸਾਡਾ ਤਾਂ ਖੀਰ ਕੜਾਹ ਖਾਣ ਨੂੰ ਬਾਹਲਾ ਹੀ ਜੀਅ ਕਰਦਾ ਵੀ ਇਹ ਤਾਂ ਕਦੇ ਦਾਲ ਨਹੀਂ ਧਰਨ ਦਿੰਦੀ, ਖੀਰ ਪ੍ਰਸ਼ਾਦ ਸਾਨੂੰ ਕਿੱਥੋਂ ਬਣਾਉਣ ਦੇਊਗੀ? ਵੀ ਆਪਦੇ ਪੇਕੀਂ ਜਿਹੜੀ ਕੁਛ ਖਾ ਆਉਂਦੇ ਹਾਂ, ਖਾ ਆਉਂਦੇ ਹਾਂ, ਵੀ ਨਾ ਇਹ ਪੇਕੀਂ ਜਾਣ ਦਿੰਦੀ ਹੈ ਛੇਤੀ ਛੇਤੀ, ਵੀ ਤੜਕੇ ਤੋਂ ਚਰਖੇ ਡਾਹੁੰਦੇ ਹਾਂ, ਬਸ ਅਚਾਰ ਨਾਲ ਰੋਟੀ ਖਾ ਲਈ, ਬਸ ਫੇਰ ਕੱਤੀ ਜਾਓ।
ਉਹ ਕਹਿੰਦੀ, ਇਹ ਤਾਂ ਬਹੁਤ ਮਾੜੀ ਗੱਲ ਹੈ। ਉਹ ਕਹਿੰਦੀ, ਕੋਈ ਨਾ, ਹੁਣ ਮੈਂ ਆ ਗਈ, ਕਹਿੰਦੀ, ਜਿਵੇਂ ਮੈਂ ਕਹੂੰ ਮੇਰੇ ਨਾਲ ਰਲ ਕੇ ਚੱਲਿਓ। ਕਹਿੰਦੀ, ਇਹ ਤਾਂ ਕਹਿੰਦੀ ਆਪਾਂ ਨੂੰ ਅਚਾਰ ਦਾਲ ਸਬਜ਼ੀ ਤਾਂ ਕੀ, ਕਹਿੰਦੀ, ਇਹ ਤਾਂ ਤਿਹੌਲੇ ਬਣਾ ਬਣਾ ਖਵਾਊਗੀ, ਕਹਿੰਦੀ, ਦੇਖਿਓ ਸਭ ਕੁਛ ਧਰ ਦੂੰ ਮੂਹਰੇ। ਉਹ ਕਹਿੰਦੀਆਂ, ਇਹੋ ਜਿਹਾ ਤੇਰੇ ਕੋਲ ਕੀ ਹੈ? ਉਹ ਕਹਿੰਦੀ, ਦੇਖਦੀਆਂ ਜਾਓ। ਤਾਂ ਇੰਨੇ ਭਾਈ ਸਰਾਧ ਆ ਗਏ। ਕਹਿੰਦੀਆਂ, ਬੇਬੇ ਸਰਾਧ ਪਾਓ ਆਪਾਂ ਵੀ। ਕਹਿੰਦੀ, ਨਾ ਨਾ, ਕੀ ਪਾਉਣਾ, ਕਹਿੰਦੀ, ਐਵੇਂ ਖੀਰ ਕਰਾਂਗੇ, ਪ੍ਰਸ਼ਾਦ ਕਰਾਂਗੇ, ਖਰਚਾ ਹੋਊਗਾ, ਆਪਾਂ ਨਹੀਂ, ਕਹਿੰਦੀ, ਛੱਡੋ ਪਰਾਂ, ਕੀ ਪਾਉਣਾ। ਭਾਈ ਉਹ ਛੋਟੀ ਨੂੰਹ ਨੇ ਗੱਲ ਫੜ ਲਈ। ਉਹ ਬੁੜੀ ਉਹਨਾਂ ਦੀ ਹਰ ਰੋਜ਼ ਸਵੇਰ ਵੇਲੇ ਗੜਬੀ ਲਿਜਾ ਕੇ ਪਾਣੀ ਦੀ ਨਾ, ਬਾਹਰ ਇੱਕ ਪਿੱਪਲ ਸੀ ਘਰ ਤੋਂ ਥੋੜ੍ਹਾ ਜਿਹਾ ਨੇੜੇ ਹੀ, ਉਹ ਪਿੱਪਲ ਦੇ ਜੜ੍ਹ 'ਚ ਪਾਣੀ ਪਾ ਕੇ ਆਉਂਦੀ ਹੁੰਦੀ ਅਤੇ ਉੱਥੇ ਬੈਠ ਕੇ 5-7 ਮਿੰਟ ਪਾਠ ਪੂਜਾ ਕਰਕੇ ਆਉਂਦੀ ਹੁੰਦੀ। ਰੋਜ਼ ਦੀ ਰੂਟੀਨ ਸੀ ਉਹਦੀ। ਤਾਂ ਹੁਣ ਉਹ ਛੋਟੀ ਨੂੰਹ ਨੇ ਦੇਖੀ ਵੀ ਆਹ ਕੰਮ ਕਰਦੀ ਹੈ, ਤਾਂ ਤੜਕੇ ਹਨੇਰੇ ਜਾ ਚੜ੍ਹੀ ਭਾਈ ਪਿੱਪਲ 'ਤੇ। ਪਿੱਪਲ 'ਤੇ ਗਈ, ਜਦੋਂ ਉਹਨੇ ਦੇਖਿਆ ਵੀ ਮਾਤਾ ਆ ਗਈ ਪਾਣੀ ਪਾਉਣ, ਜਦੋਂ ਉਹਨੇ ਪਾਣੀ ਪਾਇਆ, ਬਹਿ ਗਈ, ਲੱਗੀ ਅੱਖਾਂ ਜਿਹੀਆਂ ਮੀਚ ਕੇ ਕੁਛ ਪਾਠ ਜਿਹਾ ਕਰਨ, ਤਾਂ ਉੱਤੋਂ ਨੂੰਹ ਬੋਲਦੀ ਹੈ ਫਿਰ, ਕਹਿੰਦੀ, ਖੱਤਰੀ ਬਹੱਤਰੀ ਮੋਢੇ ਉੱਤੇ ਤੱਕੜੀ, ਸਰਾਧ ਨਾ ਖਵਾਵੇ ਚਰਖਾ ਕੱਤਣੀ। ਭਾਈ ਉਹ ਤਾਂ ਜਿਉਂ ਭੱਜੀ ਬੁੜੀ ਤਾਂ ਡਰ ਕੇ ਵੀ ਸਾਡਾ ਤਾਂ ਕੋਈ ਵੱਡਾ ਵਡੇਰਾ ਆ ਗਿਆ ਇਹ ਜਿਹੜਾ ਕਹਿੰਦਾ ਸਰਾਧ ਨਾ ਖਵਾਵੇ, ਵੀ ਮੈਂ ਤਾਂ ਖਵਾਉਂਦੀ ਨਹੀਂ। ਭਾਈ ਘਰੇ ਆ ਕੇ ਦਮ ਲਿਆ, ਤਾਂ ਇੰਨੇ ਨੂੰਹ ਵੀ ਉੱਤਰ ਕੇ ਆ ਗਈ। ਤਾਂ ਹੁਣ ਉਹ ਪੁੱਛਦੀ ਐ, ਬੇਬੇ ਤੂੰ ਡਰੀ ਹੋਈ ਕਾਹਤੋਂ ਐ? ਆ ਕੇ ਕਹਿੰਦੀ, ਨੀ ਧੀਓ ਚੱਕ ਦੋ ਨੀ ਚਰਖੇ, ਚੱਕ ਦੋ। ਉਹ ਕਹਿੰਦੀ, ਬੇਬੇ ਤੈਨੂੰ ਕੀ ਹੋ ਗਿਆ, ਅੱਗੇ ਤਾਂ ਡਾਹ ਲੋ ਚਰਖੇ ਕਹਿੰਦੀ ਐ, ਅੱਜ ਕਹਿੰਦੀ ਚੱਕ ਦੋ ਚਰਖੇ ਕਹਿੰਦੀ ਐ। ਨੀ ਮੈਂ ਤਾਂ ਬਚ ਕੇ ਆਈ ਹਾਂ, ਹਾੜੇ ਮੈਨੂੰ ਬਚਾ ਲਓ। ਉਹ ਕਹਿੰਦੀ, ਹੋਇਆ ਕੀ ਐ, ਸਾਨੂੰ ਦੱਸ ਤਾਂ ਦੇ। ਕਹਿੰਦੀ, ਵੱਡੇ ਵਡੇਰੇ, ਕਹਿੰਦੀ, ਕੋਈ ਬਾਬਾ ਬੋਲਦਾ ਤੀ ਉੱਥੇ ਤਾਂ ਪਿੱਪਲ 'ਤੇ, ਵੀ ਐਂ ਕਹਿੰਦਾ ਵੀ ਆਪਾਂ ਸਰਾਧ ਨਹੀਂ ਪਾਉਂਦੇ ਨਾ, ਕਹਿੰਦੀ, ਉੱਥੇ ਮੈਨੂੰ ਕਿਹਾ ਉਹਨੇ, ਖੱਤਰੀ ਬਹੱਤਰੀ ਮੋਢੇ ਉੱਤੇ ਤੱਕੜੀ, ਸਰਾਧ ਨਾ ਖਵਾਵੇ ਚਰਖੇ ਕੱਤਣੀ। ਉਹ ਕਹਿੰਦੀ, ਅੱਛਾ ਬੇਬੇ। ਉਹਨਾਂ ਨੇ ਹੋਰ ਡਰਾਤੀ। ਕਹਿੰਦੀ, ਬੇਬੇ ਫਿਰ ਤੂੰ ਸਰਾਧ ਕਰਿਆ ਕਰ, ਕਹਿੰਦੀ, ਤੂੰ ਤਾਂ ਕਰਦੀ ਨਹੀਂ ਹੈ। ਕਹਿੰਦੀ, ਐਂ ਕਰੋ, ਕਹਿੰਦੀ, ਮੈਂ ਤੜਕੇ ਸ਼ਹਿਰ ਜਾਊਂ, ਸਮਾਨ ਲਿਆ ਕੇ ਦੇਊਂ ਤੁਹਾਨੂੰ, ਖੁੱਲ੍ਹਾ ਜਿਹਾ ਬਣਾ ਦਿਓ। ਚਲੋ ਜੀ, ਉਹਨਾਂ ਨੇ ਕੀ ਕਰਿਆ, ਤੜਕੇ ਨੂੰ ਸ਼ਹਿਰ ਗਈ ਬੁੜੀ, ਚੌਲ ਚੂਲ ਮਿੱਠਾ ਸਾਰਾ ਸਮਾਨ ਲਿਆ ਕੇ ਘਰੇ, ਜਿਹੜੀ ਪਹਿਲਾਂ ਕੁਛ ਵੀ ਨਹੀਂ ਤੀ ਰੱਖਦੀ, ਉਹਨਾਂ ਨੂੰ ਕਹਿੰਦੀ, ਲੈ, ਨੂੰਹਾਂ ਨੂੰ ਕਹਿੰਦੀ, ਵੀ ਚਰਖੇ ਤਾਂ ਦਿਓ ਚੱਕ, ਚਰਖਾ ਨਹੀਂ ਡਾਹੁਣਾ ਅੱਜ ਤੋਂ ਬਾਅਦ। ਖੁੱਲ੍ਹੀ ਜਿਹੀ ਖੀਰ ਬਣਾ ਲਓ, ਪ੍ਰਸ਼ਾਦ ਬਣਾ ਲਓ, ਆਪਾਂ ਤਾਂ ਭੋਗ ਲਵਾਵਾਂਗੇ, ਸਰਾਧ ਪਾਵਾਂਗੇ, ਕਹਿੰਦੀ। ਤਾਂ ਭਾਈ ਹੁਣ ਬਣਾ ਲਿਆ ਖੀਰ, ਪ੍ਰਸ਼ਾਦ ਵੀ ਬਣਾ ਲਿਆ, ਸਾਰਾ ਕੁਛ ਕਰਿਆ। ਬਹੂਆਂ ਤਾਂ ਕਹਿੰਦੀਆਂ ਇੱਕ ਦੂਜੀ ਕਹਿਣ, ਨੀ ਖਾਸੇ ਚੌਲ ਪਾ ਲਓ, ਖਾਸਾ ਆਟਾ ਪਾ ਕੇ ਕੜਾਹ ਕਰ ਲਓ, ਤੜਕੇ ਨੂੰ ਫੇਰ ਖਾਵਾਂਗੇ ਆਪਾਂ ਤਾਂ ਇਹੀ। ਕਿਉਂ ਜਿਵੇਂ ਕਦੇ ਦੇਖੀ ਨਹੀਂ ਚੀਜ਼, ਖਾਣ ਤਾਂ ਦਿੰਦੀ, ਬਣਾਉਣ ਤਾਂ ਦਿੰਦੀ ਨਹੀਂ ਤੀ, ਉਹ ਤਾਂ ਦਾਲ ਪਾਣੀ ਨਹੀਂ ਧਰਨ ਦਿੰਦੀ। ਭਾਈ ਚਲੋ ਜੀ, ਉਹਨਾਂ ਨੇ ਖਾਧਾ ਪੀਤਾ ਤਾਂ ਉਹਨਾਂ ਨੂੰ ਕਿਹਾ ਕਰੇ ਵੀ ਤੁਸੀਂ ਚਰਖਾ ਨਾ ਡਾਹੋ, ਮੇਰੇ ਕੋਲ ਬੈਠੋ, ਮੈਨੂੰ ਇਕੱਲੀ ਨਾ ਛੱਡੋ, ਨਹੀਂ ਮੈਨੂੰ ਤਾਂ ਕੋਈ ਵੱਡਾ ਵਡੇਰਾ ਖਿੱਚ ਕੇ ਲੈ ਜੂ, ਮੈਨੂੰ ਤਾਂ ਮਾਰ ਦੂ। ਭਾਈ ਉਹਨਾਂ ਦੀ ਗਵਾਂਢਣ ਆ ਗਈ ਇੱਕ। ਗਵਾਂਢਣ ਆਈ ਹੋਈ ਕਹਿੰਦੀ ਵੀ ਕੀ ਗੱਲ? ਉਹ ਛੋਟੀ ਨੂੰਹ ਨੂੰ ਕਹਿੰਦੀ, ਉਹਨੂੰ ਛੋਟੀ ਨੂੰਹ ਕਹਿੰਦੀ, ਬੇਬੇ, ਆ ਸਾਡੀ ਬੇਬੇ ਨੂੰ ਸਮਝਾ ਕੇ ਜਾ, ਕਹਿੰਦੀ ਐ ਵੀ ਮੈਨੂੰ ਵੱਡਾ ਵਡੇਰਾ ਮਾਰ ਦੂਗਾ ਕੋਈ, ਵੀ ਮੈਂ ਸਰਾਧ ਨਹੀਂ ਪਾਉਂਦੀ। ਉਹ ਕਹਿਣ ਲੱਗੀ, ਕਿਉਂ ਕੁੜੇ, ਕੀ ਗੱਲ ਐ? ਉਹਨੂੰ ਪੁੱਛਣ ਲੱਗ ਗਈ। ਉਹ ਕਹਿੰਦੀ, ਨਾ, ਮੈਂ ਤਾਂ ਸੱਚ ਬੋਲਦੀ ਹਾਂ। ਮੈਨੂੰ ਕਹਿੰਦੀ ਪਾਣੀ ਪਾਉਣ ਰੋਜ਼ ਹੀ ਜਾਂਦੀ ਹਾਂ, ਕਹਿੰਦੀ ਹੁਣ ਸਰਾਧਾਂ ਦੇ ਦਿਨਾਂ ਕਰਕੇ ਕਹਿੰਦੀ ਮੈਨੂੰ ਤਾਂ ਉੱਥੇ ਬਾਬਾ ਬੋਲਿਆ ਸਾਡਾ ਕੋਈ ਵੱਡਾ ਵਡੇਰਾ। ਉਹ ਕਹਿੰਦੀ, ਅੱਛਾ। ਉਹ ਭਾਈ ਤੇਜ਼ ਤੀ, ਉਹ ਨਾਲੇ ਤਾਂ ਨੂੰਹਾਂ ਕੰਨੀ ਝਾਕੇ, ਗੱਲ ਬੁੜੀ ਦੀ ਸੁਣੇ, ਅੱਖਾਂ ਨੂੰਹਾਂ ਕੰਨੀ। ਉਹ ਵੀ ਸਮਝ ਗਈ ਵੀ ਨੂੰਹਾਂ ਮੁਸਕੜੀਆਂ ਹੱਸਦੀਆਂ ਨੇ। ਚਲੋ ਜੀ, ਸਮਝ ਗਈ ਵੀ ਕੋਈ ਇਹਨਾਂ ਦੀ ਕਾਰਸਤਾਨੀ ਆ ਭਾਈ, ਉਹ ਵੀ ਬਾਗੀ, ਮੁੜ ਗਈ। ਚੱਲ ਤਾਂ ਹੁਣ ਫੇਰ ਰਾਤ ਨੂੰ ਬੁੜੀ ਪਈ ਐ, ਨੂੰਹ ਨੂੰ ਕਹਿੰਦੀ ਛੋਟੀ ਨੂੰ ਵੀ ਤੂੰ ਮੇਰੇ ਕੋਲ ਪੈ ਜਾ। ਉਹਨੇ ਵੱਡੀ ਪਾਤੀ, ਉਹਨੂੰ ਕਹਿੰਦੀ ਤੂੰ, ਵੱਡੀ ਨੂੰ ਕਹਿੰਦੀ ਤੂੰ ਪੈ ਜਾ ਵੀ ਮੈਂ ਚੜ੍ਹੂੰ ਪਰਛੱਤੀ ਤੇ, ਪਰਛੱਤੀ ਤੀ ਅੰਦਰ। ਤਾਂ ਉਹ ਹੁਣ ਜਦੋਂ ਪੈ ਗਈ, ਉਹਨੇ ਰਾਤ ਸੌਂ ਗਈ, ਉਹਨੇ ਰਾਤ ਨੂੰ ਪੜਛੱਤੀ ਤੇ ਪੌੜੀ ਲਾਈ, ਛੋਟੀ ਬਹੂ ਨੇ ਪੜਛੱਤੀ ਤੇ ਚੜ੍ਹ ਗਈ। ਚੜ੍ਹ ਕੇ ਫੇਰ ਉੱਥੇ ਜਾ ਕੇ ਫੇਰ ਆਹੀ ਲਫ਼ਜ਼ ਬੋਲਤਾ। ਤਾਂ ਹੁਣ ਵੱਡੀ ਨੂੰਹ ਨੂੰ ਤਾਂ ਪਤਾ ਤੀ ਵੀ ਉਹ ਕਰ ਰਹੀ ਹੈ। ਉਹ ਕਹਿੰਦੀ, ਖੱਤਰੀ ਬਹੱਤਰੀ ਮੋਢੇ ਤੇ ਤੱਕੜੀ, ਸਰਾਧ ਨਾ ਖਵਾਵੇ ਚਰਖੇ ਕੱਤਣੀ। ਬੁੜੀ ਤਾਂ ਫੇਰ ਉੱਠ ਕੇ ਬਹਿ ਗਈ। ਰਾਮ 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 ਰਾਮ। ਉਹ ਕਹਿੰਦੀ, ਵੱਡੀ ਨੂੰਹ ਕਹਿੰਦੀ, ਬੇਬੇ ਹੁਣ ਤੈਨੂੰ ਕੀ ਹੋ ਗਿਆ? ਕਹਿੰਦੀ ਸੁੱਤੀ ਤਾਂ ਪਈ ਤੀ। ਕਹਿੰਦੀ, ਨਹੀਂ ਆਹ ਦੇਖ, ਕਹਿੰਦੀ ਫੇਰ ਕਹਿੰਦੀ ਮੈਨੂੰ ਤਾਂ ਬਾਬਾ ਤਾਂ ਕਹਿੰਦੀ ਕੋਈ ਘਰ ਚ ਆ ਵੜਿਆ, ਮੈਨੂੰ ਤਾਂ ਪੜਛੱਤੀ ਤੋਂ ਆਵਾਜ਼ ਆਉਂਦੀ ਹੈ। ਉਹ ਕਹਿੰਦੀ, ਬੇਬੇ ਤੂੰ ਤਾਂ ਨਾ ਪੈਂਦੀ ਆ ਨਾ ਪੈਣ ਦਿੰਦੀ ਆ, ਕਹਿੰਦੀ ਕੁਛ ਨਹੀਂ ਹੈਗਾ, ਕਹਿੰਦੀ ਹੁਣ ਆਪਾਂ ਸਰਾਧ ਤਾਂ ਖਵਾਤਾ। ਕਹਿੰਦੀ, ਨਾ ਇਹ ਕੋਈ ਹੋਰ ਬਾਬਾ ਹੋਊ, ਕਹਿੰਦੀ ਆਪਾਂ ਕਹਿੰਦੀ ਕਦੇ ਖਵਾਇਆ ਹੀ ਨਹੀਂ ਇੰਨੇ ਸਾਲਾਂ ਦਾ। ਕਹਿੰਦੀ, ਐਂ ਕਰੋ, ਸਵੇਰੇ ਫੇਰ ਕਰਿਓ।
ਖੀਰ ਪ੍ਰਸ਼ਾਦ, ਫੇਰ ਰੋਟੀ ਪਾਵਾਂਗੇ। ਚਲੋ ਜੀ, ਹਨੇਰਾ ਹੈਗਾ ਤੀ, ਉਹ ਬੋਚ ਕੇ ਉੱਤਰ ਕੇ ਨੂੰਹ ਬਾਗੀ ਛੋਟੀ ਗਈ। ਤਾਂ ਫੇਰ ਉੱਧਰ ਜਾ ਕੇ ਦੁਬਾਰੇ ਆ ਕੇ ਕਹਿੰਦੀ, ਕੀ ਰੌਲਾ ਜਿਹਾ ਕੀ ਪੈਂਦਾ? ਉਹ ਕਹਿੰਦੀ ਕਿ ਵੱਡੀ ਕਹਿਣ ਲੱਗੀ ਨੂੰਹ ਛੋਟੀ ਨੂੰ, ਕਹਿੰਦੀ ਲੈ ਬੇਬੇ ਨੂੰ ਕਹਿੰਦੀ ਪਤਾ ਨਹੀਂ ਕੀ ਹੋਈ ਜਾਂਦਾ, ਮੈਂ ਵੀ ਕੋਲੇ ਪਈ ਹਾਂ, ਕਹਿੰਦੀ ਮੈਨੂੰ ਤਾਂ ਕੁਛ ਨਹੀਂ ਸੁਣਿਆ ਜਾਣ ਕੇ। ਕਹਿੰਦੀ ਬੇਬੇ ਨੂੰ ਖਾਨੀ ਕਿੱਥੋਂ ਸੁਣ ਗਿਆ ਵੀ ਕੋਈ ਬਾਬਾ ਫੇਰ ਘਰ 'ਚ ਬੋਲਦਾ, ਪੜਛੱਤੀ 'ਤੇ ਬੋਲਦਾ ਕਿ ਵੀ ਖੀਰ ਮੰਗਦਾ। ਉਹ ਕਹਿੰਦੀ ਲੈ ਫੇਰ ਕੀ ਹੈ ਬੇਬੇ, ਦੁਬਾਰੇ ਕਰ ਦੋ। ਕਹਿੰਦੀ ਵੀ ਹੁਣ ਤਾਂ ਇੰਨੇ ਸਾਲਾਂ ਦੀ ਤਾਂ ਪਾਈ ਨਹੀਂ, ਵੀ ਹੁਣ ਫਿਰ ਬਾਬੇ ਵੀ ਕਹਿੰਦੀ ਆਪਣੇ ਵੱਡੇ ਵਡੇਰੇ ਭੁੱਖੇ ਹੀ ਹੋਣਗੇ। ਭਾਈ ਬੁੜੀ ਨੇ ਤਾਂ ਦੂਜੇ ਦਿਨ ਕਹਿੰਦੀ ਨਾਲੇ ਤਾਂ ਮੇਰੇ ਮੁੰਡਿਆਂ ਨੂੰ ਪਰ ਬੁਲਾ ਲਓ, ਚਿੱਠੀ ਪਾ ਦਿਓ। ਉਹ ਛੋਟੀ ਬਹੂ ਲਿਖਣ ਜਾਣਦੀ ਤੀ, ਉਹਨੇ ਚਿੱਠੀ ਪਾਤੀ। ਉਹ ਕਹਿੰਦੇ ਵੀ ਅਸੀਂ ਸਾਡੇ 2-3 ਦਿਨ ਰਹਿੰਦੇ ਨੇ ਮਹੀਨਾ ਲੰਘਣ 'ਚ, ਅਸੀਂ ਉੱਦੇ ਆਵਾਂਗੇ ਤਨਖਾਹ ਲੈ ਕੇ। ਹੁਣ ਭਾਈ ਨਾਲੇ ਤਾਂ ਉਹਦੇ ਮੁੰਡੇ ਆ ਗਏ, ਨਾਲੇ ਬੁੜੀ ਨੇ 4-5 ਦਿਨ ਖੀਰ ਪ੍ਰਸ਼ਾਦ ਰੋਜ਼ ਸਰਾਧ ਖਵਾਇਆ ਕਰੇ ਪੰਡਤ ਨੂੰ ਰੋਟੀ। ਤਾਂ ਮੁੰਡੇ ਆਏ, ਮੁੰਡਿਆਂ ਨੇ ਆ ਕੇ ਦੇਖਿਆ ਵੀ ਘਰ 'ਚ ਤਾਂ ਮਾਹੌਲ ਹੀ ਹੋਰ ਹੋਇਆ ਪਿਆ, ਵੀ ਇਹ ਉਹ ਬੇਬੇ ਤਾਂ ਹੈ ਹੀ ਨਹੀਂ ਜਿਹੜੀ ਪੈਸੇ ਫੜਾਉਂਦੇ ਤੇ ਦੱਬੀ ਜਾਂਦੀ ਤੀ, ਦਿਖਾਉਂਦੀ ਹੈ ਨਹੀਂ ਤੀ, ਅੱਜ ਦਾਲ ਪਾਣੀ ਵੀ ਨਹੀਂ ਧਰਦੀ ਤੀ, ਵੀ ਅਸੀਂ ਮਹੀਨੇ ਮਗਰੋਂ ਆਉਂਦੇ ਹਾਂ, ਕਹਿੰਦਾ ਸਾਨੂੰ ਵੀ ਅਚਾਰ ਨਾਲ ਰੋਟੀ ਖਵਾਉਂਦੀ ਤੀ ਇਹ ਤਾਂ। ਤਾਂ ਉਹ ਕਹਿੰਦੀਆਂ ਵੀ ਵੱਡੇ ਵਡੇਰੇ ਡਰਾਉਣ ਲੱਗ ਗਏ ਬੇਬੇ ਨੂੰ ਵੀ ਤੁਸੀਂ ਸਰਾਧ ਨਹੀਂ ਪਵਾਉਂਦੇ ਖਵਾਉਂਦੇ ਸਾਨੂੰ। ਕਹਿੰਦੀ ਹੁਣ ਬੇਬੇ ਡਰ ਗਈ। ਤਾਂ ਹੁਣ ਬੁੜੀ ਕਹਿੰਦੀ ਭਾਈ ਮੈਨੂੰ ਤਾਂ ਲੈ ਜੂਗਾ ਕੋਈ ਵੱਡਾ ਵਡੇਰਾ ਖਿੱਚ ਕੇ, ਮੇਰੇ ਕੋਲ ਤਾਂ ਦਿਨ ਰਾਤ ਇੱਕ ਜਾਣੀ ਰਿਹਾ ਕਰੋ, ਮੈਨੂੰ ਇਕੱਲੀ ਨਾ ਛੱਡੋ। ਨਾਲੇ ਮੁੰਡਿਆਂ ਨੂੰ ਕਹਿੰਦੀ ਤੁਸੀਂ ਘਰੇ ਰਹੋ, ਹੁਣ ਬਥੇਰਾ ਪੈਸਾ ਕਹਿੰਦੀ ਆਪਣੇ ਕੋਲ, ਉਹੀ ਆਪਦਾ ਖਾ ਲਓ, ਉਹੀ ਬਹੁਤ ਹੈ। ਨੂੰਹਾਂ ਡਾਹਿਆ ਕਰਨ ਚਰਖਾ ਉਹਦੀ, ਨਾ ਨਾ ਨਾ, ਚਰਖਾ ਨਾ, ਚਰਖਾ ਨਾ ਡਾਹੋ, ਚੱਕ ਦੋ, ਕੋਈ ਚਰਖਿਆਂ ਦੀ ਲੋੜ ਨਹੀਂ, ਬਥੇਰੇ ਕੱਤ ਲਿਆ ਆਪਣੇ ਕੋਲ, ਬਥੇਰਾ ਪੈਸਾ ਹੈ। ਹੁਣ ਤੁਸੀਂ ਆਪਦਾ ਖਾਓ, ਮੌਜਾਂ ਕਰੋ, ਨਹਾਵੋ ਧੋਵੋ, ਤਿਆਰ ਹੋ ਕੇ ਸੋਹਣੀਆਂ ਬਣ ਕੇ ਰਿਹਾ ਕਰੋ, ਜਿਹੜਾ ਕੁਝ ਤੁਹਾਡਾ ਜੀਅ ਕਰਦਾ ਬਣਾ ਕੇ ਖਾਇਆ ਕਰੋ। ਹੁਣ ਭਾਈ ਉਹ ਛੋਟੀ ਨੂੰਹ ਨੇ ਐਂ ਕਰਕੇ ਬੁੜੀ ਚਾਲੂ ਕੱਢ ਲਈ, ਨਾਲੇ ਦੂਜੀਆਂ ਖੁਸ਼ ਹੋ ਗਈਆਂ, ਨਾਲੇ ਪੁੱਤ ਖੁਸ਼ ਹੋ ਗਏ। ਕਹਿੰਦੇ ਵੀ ਇਹ ਤਾਂ ਸਾਨੂੰ ਆਪਦੀ ਘਰ ਵਾਲੀਆਂ ਨਾਲ ਵੀ ਬੋਲਣ ਨਹੀਂ ਤੀ ਦਿੰਦੀ, ਇੱਕ ਦਿਨ ਆਉਂਦੇ ਤੇ ਤੜਕੇ ਨੂੰ ਡੱਕਰ ਦਿੰਦੀ ਤੀ, ਵੀ ਸਾਨੂੰ ਤਾਂ ਕਦੇ ਖੜਨ ਬੈਠਣ ਵੀ ਨਹੀਂ ਦਿੱਤਾ ਇਹਨੇ ਕੋਲੇ। ਸੋ ਐਂ ਹੁਣ ਸਿੱਧੀ ਕਰ ਲਈ ਜੀ ਛੋਟੀ ਨੂੰਹ ਨੇ। ਕਈ ਬੁੜੀਆਂ ਹੁੰਦੀਆਂ ਨੇ ਇਹੀਆਂ ਜਿਹੀਆਂ। ਸੋ ਇੰਨੀ ਕੁ ਮੇਰੀ ਬਾਤ ਹੈ ਜੀ, ਧੰਨਵਾਦ।